ਸਤਿਕਾਰਯੋਗ ਪਿੰਡ ਧਾਰੋਵਾਲੀ ਤੋਂ ਮੇਰੇ ਸਤਿਕਾਰਯੋਗ ਜਿਹੜੇ ਨਵੇਂ ਬਣੇ ਬਲਾਕ ਸੰਮਤੀ ਦੇ ਮੈਂਬਰ, ਸਾਡੀ ਛੋਟੀ ਭੈਣ ਰਜਵੰਤ ਕੌਰ, ਉਹਨਾਂ ਦਾ ਸਾਰਾ ਪਰਿਵਾਰ, ਮੇਰਾ ਛੋਟਾ ਵੀਰ ਹੈਰੀ, ਉਹਨਾਂ ਦੇ ਫਾਦਰ ਸਾਹਿਬ, ਤਾਂ ਜਿਹੜੇ ਅੱਜ ਆਮ ਆਦਮੀ ਪਾਰਟੀ 'ਚ ਜਿਹੜੇ ਧਾਰੋਵਾਲੀ ਦੇ ਪਰਿਵਾਰ ਨੇ, ਜਿਨ੍ਹਾਂ ਦੇ ਵਿੱਚ ਜਸਪ੍ਰੀਤ ਸਿੰਘ, ਸਤਨਾਮ ਸਿੰਘ ਨੰਬਰਦਾਰ, ਕੁਲਦੀਪ ਸਿੰਘ ਨੰਬਰਦਾਰ, ਬਲਜੀਤ ਸਿੰਘ, ਸਰਬਜੀਤ ਸਿੰਘ, ਨਵਨੀਤ ਸਿੰਘ, ਸੁਲੱਖਣ ਸਿੰਘ, ਜਿਨ੍ਹਾਂ ਨੇ ਪਿਛਲਾ ਲੰਮਾ ਸਮਾਂ, ਧਾਰੋਵਾਲੀ ਪਿੰਡ ਉਹ ਪਿੰਡ ਆ ਜਿੱਥੇ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਔਰ ਮੌਜੂਦਾ ਐਮਪੀ ਗੁਰਦਾਸਪੁਰ, ਜਿਹਦਾ ਬਿਲਕੁਲ ਸਾਹਮਣਾ ਘਰ ਆ, ਉਹਦੇ ਘਰ ਦੇ ਸਾਹਮਣੇ ਜਿਹੜਾ ਪ੍ਰੋਗਰਾਮ ਇਸ ਪਰਿਵਾਰ ਨੇ ਰੱਖਿਆ, ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਪਾਰਟੀ ਚ ਆਉਣ ਤੇ ਧੰਨਵਾਦ ਕਰਦਾ, welcome ਕਰਦਾ, ਤਾਂ ਫਤਿਹ ਬੁਲਾਉਣਾ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਇਹ ਜਿਹੜੀ ਅੱਜ ਜੁਆਇਨਿੰਗ ਹੋਈ ਆ ਪਿੰਡ ਧਾਰੋਵਾਲੀ ਚ, ਇਹ ਕੋਈ ਆਮ ਜੁਆਇਨਿੰਗ ਨਹੀਂ ਗੀ। ਇਹ ਬੜਾ ਵੱਡਾ ਫੈਸਲਾ ਇਹਨਾਂ ਲੋਕਾਂ ਨੇ ਲਿਆ ਧਾਰੋਵਾਲੇ ਦੀਆਂ ਨੇ ਕਿ ਜਿਨ੍ਹਾਂ ਨੇ ਲੰਮਾ ਸਮਾਂ ਕਾਂਗਰਸ 'ਚ ਰਹਿ ਕੇ ਸੇਵਾ ਕੀਤੀ ਔਰ ਇੱਕ ਪਰਿਵਾਰ ਦੀ ਸੇਵਾ ਕੀਤੀ, ਅੱਜ ਉਸ ਪਰਿਵਾਰ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ। ਤਾਂ ਇਹਦੇ ਤੋਂ ਇੱਕ ਅੰਦਾਜ਼ਾ ਲੱਗ ਗਿਆ ਕਿ ਜੇ ਧਾਰੋਵਾਲੀ ਸੁਖਜਿੰਦਰ ਸਿੰਘ ਰੰਧਾਵੇ ਦੇ ਘਰ ਦੇ ਬੂਹੇ ਦੇ ਅਗਾੜੀ ਅੱਜ ਇਹ ਪ੍ਰੋਗਰਾਮ ਹੋਇਆ, ਇਹ ਆਉਣ ਵਾਲਾ ਜਿਹੜਾ ਸਮਾਂ ਉਹ ਬਿਲਕੁਲ ਕਲੀਅਰ ਕੱਟ ਜਿਹੜਾ ਅੱਜ ਦੇ ਦਿਨ ਲੋਕਾਂ ਨੇ ਕਰ ਦਿੱਤਾ ਡੇਰਾ ਬਾਬਾ ਨਾਨਕ। ਮੈਂ ਸੁਖਜਿੰਦਰ ਸਿੰਘ ਰੰਧਾਵੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੂੰ ਮੇਰੇ ਘਰ ਦੇ ਸਾਹਮਣੇ ਪ੍ਰੋਗਰਾਮ ਕਰਕੇ ਆਇਆ ਸੀ, ਤਾਂ ਜਿਹੜੇ ਲਫ਼ਜ਼ ਤੂੰ ਉਸ ਦਿਨ ਮੇਰੇ ਘਰ ਦੇ ਸਾਹਮਣੇ ਮੇਰੇ ਲਈ ਵੱਲ ਵੇਖ ਕੇ ਬੋਲਣਾ ਚਾਹੀਦਾ, ਤਾਂ ਤੈਨੂੰ ਝਾਤ ਮਾਰ ਕਿ ਮੇਰੇ ਘਰ ਦੇ ਸਾਹਮਣੇ ਕੀ ਵਰਡਿੰਗ ਬੋਲ ਕੇ ਆਇਆ ਮੇਰੇ ਉੱਪਰ, ਮੇਰੇ ਪ੍ਰਤੀ, ਮੇਰੇ ਪਰਿਵਾਰ ਪ੍ਰਤੀ। ਅੱਜ ਉਹ ਲਫ਼ਜ਼ ਤਾਂ ਮੈਂ ਨਾ ਕਦੀ ਜ਼ਿੰਦਗੀ 'ਚ ਵਰਤਣੇ ਨੇ ਤਾਂ ਨਾ ਮੈਨੂੰ ਸੋਭਾ ਦਿੰਦੇ ਨੇ। ਇਸ ਕਰਕੇ ਤੁਹਾਡਾ ਜਿਹੜਾ ਇਸ ਵੇਲੇ ਕਾਂਗਰਸ ਦਾ ਪੱਤਣ ਹੈ, ਉਹ ਬਿਲਕੁਲ ਡੇਰਾ ਬਾਬਾ ਨਾਨਕ ਤੋਂ ਅੱਜ ਤੋਂ ਸਾਫ਼ ਹੋਣਾ ਸ਼ੁਰੂ ਹੋ ਗਿਆ।
ਸਰਦਾਰ ਗੁਰਦੀਪ ਸਿੰਘ ਰੰਧਾਵਾ
ਜਿੰਦਾਬਾਦ। ਭਰਾਓ, ਕਿਉਂ ਲੋਕ ਨਾਲ ਜੁੜ ਰਹੇ ਨੇ ਆਮ ਆਦਮੀ ਪਾਰਟੀ ਦੇ? ਮੈਂ ਧਾਰੋਵਾਲੀ 'ਚ ਖਲੋ ਕੇ ਇਹ ਗੱਲ ਕਹਿਣ ਲੱਗਾ ਕਿ ਪਿਛਲੇ 4 ਸਾਲ ਹੋ ਗਏ ਨੇ, ਮੈਨੂੰ ਨਹੀਂ ਲੱਗਦਾ ਧਾਰੋਵਾਲੀ ਦਾ ਕੋਈ ਇੱਕ ਜੀ ਵੀ ਕੋਈ ਬਿੱਲ ਤਾਰਨ ਗਿਆ ਹੋਵੇ ਬਿਜਲੀ ਘਰ। ਹੋ ਗਿਆ? ਤਾਂ ਕਰਕੇ ਲੋਕ ਆਏ ਨੇ। ਅੱਜ ਜ਼ਿਮੀਂਦਾਰ ਭਰਾ ਬੈਠੇ ਨੇ, ਮੈਨੂੰ ਨਹੀਂ ਲੱਗਦਾ ਪਿਛਲੇ 4 ਸਾਲਾਂ ਚੋਂ ਕੋਈ ਬੰਦਾ ਇੱਕ ਦਿਨ ਰਾਤ ਟਿਊਬਵੈੱਲ ਤੇ ਜਾ ਕੇ ਆਪਣਾ ਟਿਊਬਵੈੱਲ ਚਾਲੂ ਕਰਕੇ ਆਇਆ ਹੋਵੇ। ਸਾਰਿਆਂ ਨੂੰ ਦਿਨੇ ਨਿਰਵਿਘਨ ਬਿਜਲੀ ਮਿਲਦੀ ਹੈ। ਆਪਾਂ ਧੜੇ ਬੰਦ ਵੇਖੋ, ਤੁਸੀਂ ਵੀ ਪਿੰਡਾਂ 'ਚ ਰਹਿਣ ਵਾਲੇ ਹੋ, ਮੈਂ ਧਾਰੋਵਾਲੀ ਦੇ ਕੱਲੇ ਕੱਲੇ ਪਰਿਵਾਰਾਂ ਨੂੰ ਜਾਣਦਾ। ਜੋ ਇੱਥੇ ਸਰਦਾਰ ਪੂਰਨ ਸਿੰਘ ਹੁੰਦੇ ਸੀਗੇ ਸਰਪੰਚ, ਜੋ ਉਹਨਾਂ ਦੇ ਹਾਲਾਤ ਹੋਇਆ, ਉਹ ਸਾਰਿਆਂ ਨੂੰ ਪਤਾ, ਧਾਰੋਵਾਲੀ ਵਾਲਿਆਂ ਨੂੰ ਪਤਾ ਤੇ ਲਾਗੇ ਬੰਨੇ ਵਾਲਿਆਂ ਨੂੰ ਵੀ ਪਤਾ।
ਆਪਾਂ ਉਹ ਕੰਮ ਬਿਲਕੁਲ ਨਹੀਂ, ਨਾ ਅਸੀਂ ਰਾਜਨੀਤੀ ਕਰਦੇ ਆਂ ਤੇ ਨਾ ਕਰਨੀ ਆ। ਇਸ ਕਰਕੇ ਭਰਾਓ, ਇਹ ਬੜਾ ਗੱਲਾਂ ਕਰਦਾ, ਕਹਿੰਦਾ ਨਸ਼ਾ ਬੜਾ ਹੋ ਗਿਆ। ਇੱਕ ਕੱਲ੍ਹ ਦੀ ਵੀਡੀਓ ਵਾਇਰਲ ਹੋਣ ਡਈ ਆ ਫੇਸਬੁੱਕ ਤੇ, ਵੇਖੀ ਤੁਸੀਂ ਸਾਰਿਆਂ? ਉਹ ਵਡਾਲੇ ਬਾਂਗਰ ਦਾ ਇਹਦਾ ਐਸਸੀ ਦਾ ਹੈਗਾ, ਉਹਨੂੰ ਬਣਾਇਆ ਕੋਈ ਚੇਅਰਮੈਨ ਕੇ ਕੋਆਰਡੀਨੇਟਰ ਐਸਸੀ ਵਿੰਗ ਦਾ। ਉਹ ਕੱਲ੍ਹ ਨਸ਼ਾ ਪੀਂਦਾ ਕਿ ਵੇਚਦਾ ਫੜਿਆ ਗਿਆ। ਇਹ ਮੇਰੇ ਵੱਲੋਂ ਕਹਿੰਦਾ ਕਿ ਨਸ਼ੇ ਦੇ ਵਾਲਿਆਂ ਦੀ ਮਦਦ ਕਰਦਾ। ਮੈਂ ਤਾਂ ਮਦਦ ਕਰਦਾ ਨਹੀਂ ਕਰਦਾ, ਡੇਰੇ ਬਾਬਾ ਨਾਨਕ ਵਾਲੇ ਲੋਕਾਂ ਨੂੰ ਪਤਾ ਹੈ। ਪਰ ਜਿਹੜੀਆਂ ਕੱਲ੍ਹ ਦੀਆਂ ਤੇਰੀਆਂ, ਜਿਹੜਾ ਤੂੰ ਸਨਮਾਨਿਤ ਕਰਦਾ, ਉਹ ਸਾਰੀ ਦੁਨੀਆ ਨੇ ਵੇਖ ਲਿਆ ਚਿਹਰਾ ਤੇਰਾ। ਇਸ ਕਰਕੇ ਭੱਜਦਿਆਂ ਨੂੰ ਮਿੱਤਰਾ ਵਾਹਣ ਇੱਕੋ ਜਿਹੇ ਨੇ। ਹੁਣ ਮੈਂ ਤੇਰੇ ਪਿੰਡ 'ਚ ਗਿਆ ਵਾਂ, ਆਉਣ ਵਾਲੇ ਸਮੇਂ 'ਚ ਜਿੰਨੀ ਮੈਂ ਉਮੀਦ ਰੱਖਦਾ, ਸਭ ਤੋਂ ਵੱਧ ਵੋਟਾਂ ਨਾਲ ਪਿੰਡ ਧਾਰੋਵਾਲੀ ਚੋਂ ਆਮ ਆਦਮੀ ਪਾਰਟੀ ਨੇ ਜਿੱਤਣਾ ਜੇ। ਇਹ ਸਿਰਫ ਇੱਕ ਪਰਦਾ ਹੁੰਦਾ, ਝਾਕਾ ਹੁੰਦਾ, ਇਹ ਲੱਥ ਗਿਆ ਤਾਂ ਲੱਥ ਗਿਆ, ਫਿਰ ਕੋਈ ਨਹੀਂ। ਇਸ ਪਰਿਵਾਰ ਨੇ ਬੜਾ ਲੰਮਾ ਸਮਾਂ ਦਹਿਸ਼ਤ ਦੀ ਰਾਜਨੀਤੀ ਕੀਤੀ ਹੈ ਪਿੰਡ ਦੇ ਲੋਕਾਂ ਤੇ। ਮੈਨੂੰ ਬਹੁਤ ਸਾਰੇ ਧਾਰੋਵਾਲੀ ਦੇ ਹੋਰ ਵੀ ਲੋਕ ਮਿਲਦੇ ਨੇ, ਮੈਨੂੰ ਕਹਿੰਦੇ ਜੀ ਇੰਨੀ ਦਹਿਸ਼ਤ ਵਾ ਸਾਡੇ ਤੇ, ਇੰਨਾ ਪ੍ਰੈਸ਼ਰ ਹੁੰਦਾ ਕਿ ਅਸੀਂ ਇਸ ਦੇ ਬਾਵਜੂਦ ਵੀ ਅਸੀਂ ਬਾਹਰ ਨਹੀਂ ਜਾ ਸਕਦੇ। ਸਾਡਾ ਮਨ ਕਰਦਾ ਇਸ ਪਰਿਵਾਰ ਤੋਂ ਕਿਨਾਰਾ ਹੋ ਜੇ, ਪਰ ਪਰਮਾਤਮਾ ਬਾਬੇ ਸ਼੍ਰੀ ਚੰਦ ਨੇ ਕਿਰਪਾ ਕਰਨੀ ਆ ਤੁਹਾਡੇ ਤੇ ਵੀ ਸਾਰਿਆਂ ਨੇ। ਤੁਸੀਂ ਇਸ ਪ੍ਰੈਸ਼ਰ ਥੱਲੋਂ, ਇਸ ਦਬਾਅ ਥੱਲਿਓਂ ਬਾਹਰ ਨਿਕਲਣਾ। ਆਹ ਹੈਰੀ ਆ ਮੁੰਡਾ ਸਾਡਾ ਵੀਰ, ਆਹ ਪੁਰਾਣੇ ਨੇ, ਸੈਕਟਰੀ ਸਾਹਿਬ ਬੈਠੇ ਨੇ, ਇਹਨਾਂ ਨੂੰ ਤਾਂ ਨਹੀਂ ਕੋਈ ਡਰ। ਆਹ ਚੇਅਰਮੈਨ ਸਾਹਿਬ ਦਾ ਬੇਟਾ, ਇਹ ਪੁਰਾਣੇ ਤੁਰੇ ਨੇ, ਆਹ ਵੀ ਪੁਰਾਣੇ ਤੁਰੇ ਨੇ, ਤਾਂ ਇਹਨਾਂ ਨੂੰ ਕੀ ਹੋ ਗਿਆ? ਤਾਂ ਮੈਂ ਧਾਰੋਵਾਲ ਦੇ ਲੋਕਾਂ ਨੂੰ ਕਹਿਣਾ ਕਿ ਉੱਠੋ ਇੱਕ ਵਾਰੀ, ਐਸ ਜਿਹੜਾ ਪ੍ਰੈਸ਼ਰ ਦੇ ਦਬਾਅ ਥੱਲੇ, ਰਾਜਨੀਤੀ ਦੇ ਥੱਲੇ ਤੁਸੀਂ ਵੋਟਾਂ ਪਾਉਂਦੇ ਹੋ, ਇੱਕ ਵਾਰੀ ਪ੍ਰੈਸ਼ਰ ਦੇ ਥੱਲਿਓਂ ਨਿਕਲ ਕੇ ਵੋਟਾਂ ਪਾਓ। ਮੈਂ ਅੱਜ ਇੱਕ ਅਨਾਉਂਸਮੈਂਟ ਜਿਹੜੀ ਧਾਰੋਵਾਲੀ 'ਚ ਕਰਨੀ ਜ਼ਰੂਰੀ ਸਮਝਣਾ। ਇਹ ਬਣਾਇਆ ਮੈਂ ਇਹਨੂੰ, ਹੈਰੀ ਦੀ ਵਾਈਫ ਨੂੰ ਬਣਾਇਆ ਬਲਾਕ ਸੰਮਤੀ ਦਾ ਚੇਅਰਮੈਨ, ਆਪਣਾ ਮੈਂਬਰ। ਇਹਨੂੰ ਆਉਣ ਵਾਲੇ ਦਿਨਾਂ 'ਚ ਵਾਈਸ ਚੇਅਰਮੈਨ ਜਿਹੜਾ ਵਾ ਬਲਾਕ ਸੰਮਤੀ ਦਾ, ਇਹਦੀ ਵਾਈਫ ਨੂੰ ਮੈਂ ਬਣਾਉਣਾ। ਅੱਜ ਮੈਂ ਧਾਰੋਵਾਲੀ ਅਨਾਉਂਸ ਕਰ ਦਿੱਤਾ। ਇਸ ਕਰਕੇ ਇਹਦੀ ਵਾਈਫ ਨੂੰ ਬਣਾਵਾਂਗਾ, ਵਾਈਸ ਚੇਅਰਮੈਨ ਬਣਾਉਂਗਾ ਸੰਮਤੀ ਦਾ, ਜੋ ਬੜਾ ਵੱਡੀ ਹਿੰਮਤ ਕੀਤੀ ਇਹਨਾਂ ਪਰਿਵਾਰਾਂ ਨੇ। ਇਸ ਕਰਕੇ ਮੈਂ ਜ਼ਰੂਰੀ ਸਮਝਣਾ ਸਾਂ ਵੀ ਇਹਨਾਂ ਨੂੰ ਦੇਣਾ ਮੈਂ ਚਾਹੁੰਦਾ ਨਹੀਂ ਸੀ ਅੱਜ ਗੱਲ ਕਰਨੀ, ਪਰ ਮੈਂ ਅੱਜ ਮੈਨੂੰ ਮੌਕਾ ਇਹ ਮਿਲਿਆ ਕਿ ਇੱਥੇ ਮੈਨੂੰ ਪਿੰਡ ਵਾਲਿਆਂ ਨੂੰ ਕੁਛ ਨਾ ਕੁਛ ਦੇ ਕੇ ਜਾਣਾ ਚਾਹੀਦਾ ਸੀ, ਉਹ ਜਿਹੜਾ ਮੈਂ ਅੱਜ ਪੂਰਾ ਫਰਜ਼ ਕੀਤਾ। ਆਉਣ ਵਾਲੇ ਕੁਛ ਦਿਨਾਂ ਤੱਕ ਜਿਹੜਾ ਉਹ ਜਿਹੜੀ ਵਾਈਸ ਚੇਅਰਮੈਨੀ ਹੈ ਬਲਾਕ ਸੰਮਤੀ ਦੀ, ਉਹ ਪਿੰਡ ਧਾਰੋਵਾਲੀ ਚ ਆਮ ਆਦਮੀ ਪਾਰਟੀ ਦਾ ਬਣਨ ਜਾ ਰਿਹਾ।
ਬੋਲੇ ਸੋ ਨਿਹਾਲ।
ਇਸ ਕਰਕੇ ਹੁਣ ਆਪਾਂ ਉਹ ਜਿਹੜੇ ਪਰਿਵਾਰਾਂ ਨੇ ਜੁਆਇਨ ਕਰਨਾ, ਮੈਂ ਉਹਨਾਂ ਪਰਿਵਾਰਾਂ ਨੂੰ ਹੁਣ ਜੁਆਇਨ ਕਰਾਵਾਂਗਾ। ਮੈਂ ਤੁਹਾਡੇ ਸਾਰਿਆਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ।